ਤਕਰੀਬਨ ਅੱਜ ਮੈਂ ਸਮਝਦਾ ਕਿ ਇੱਕ ਸਾਲ ਪਿੱਛੇ ਚੱਲ ਜਾਈਏ, ਉਦੋਂ ਦਾ ਜਿਹੜਾ ਇਹ ਸਾਡੇ ਸਾਰੇ ਵੀਰਾਂ ਨੇ ਉਪਰਾਲਾ ਜਿਹੜਾ ਇਹ ਤੈਅ ਕੀਤਾ ਸੀਗਾ, ਉਹਦੇ ਵਿੱਚ ਮੈਂ ਸਮਝਦਾ ਕਿ ਸਾਡੇ SM ਰੰਧਾਵਾ ਜੀ ਨੇ ਵੀ ਬਹੁਤ ਆਪਣਾ ਪੇਨ ਲੈ ਕੇ ਇਸ ਕੰਮ ਨੂੰ ਕੀਤਾ ਹੈ। ਸਾਡੇ ਪੀਟਰ ਚੀਦਾ ਜੀ ਨੇ ਬਹੁਤ ਮਿਹਨਤ ਕੀਤੀ ਹੈ, ਸਾਡੇ ਲਾਭਾ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਚੌਹਾਨ ਸਾਹਿਬ ਜੀ ਨੇ। ਜਿੰਨੇ ਵੀ ਤੁਸੀਂ ਮਸੀਹੀ ਲੀਡਰ ਹੋ, ਤੁਸੀਂ ਸਾਰਿਆਂ ਨੇ ਇਸ ਜਿਹੜੇ ਗਮ ਨੂੰ ਆਪਣੇ ਤਨ ਤੇ ਹੰਢਾਇਆ ਆ ਔਰ ਅੱਜ ਪਰਮੇਸ਼ਵਰ ਨੇ ਤੁਹਾਨੂੰ ਜਿੱਤ ਦਿੱਤੀ ਹੈ। ਆ ਸਾਡਾ ਵੀਰ ਵਿਲੀਅਮ ਜੱਟਾ ਜੀ, ਆ ਸਾਰੇ ਰਨੌਲ ਜੀ, ਸਾਰੀ ਟੀਮ, ਜਿੰਨੇ ਵੀ ਮਸੀਹੀ ਲੀਡਰ ਨੇ, ਹਰ ਇੱਕ ਦੇ ਮਨ ਦੇ ਵਿੱਚ ਇਹ ਸੀਗਾ ਕਿ ਸਾਨੂੰ ਅੱਜ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਹੱਕ ਮਿਲਦਾ ਨਹੀਂ ਹੈ, ਹੱਕ ਖੋਹਣਾ ਪੈਂਦਾ ਹੈ। ਸੋ ਅੱਜ ਸਾਡੀ ਮਜਬੂਰੀ ਬਣ ਗਈ ਕਿ ਸਾਰੇ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਅੱਜ ਗੁਰਦਾਸਪੁਰ ਦੀ ਧਰਤੀ ਦੇ ਉੱਪਰ ਆ ਕੇ ਆਪਣੇ ਉਸ ਹੱਕ ਦੀ ਪ੍ਰਾਪਤੀ ਕਰੇ। ਸੋ ਅੱਜ ਮੈਂ ਇਸ ਗੁਰਦਾਸਪੁਰ ਵਾਸੀਆਂ ਨੂੰ, ਸਮੁੱਚੀ ਮਸੀਹ ਕੌਮ ਨੂੰ ਅਪੋਸਟਲ ਪੌਲ ਸੁਖਪਾਲ ਅਤੇ ਚਰਚ ਮਿਨਿਸਟਰੀ ਵੱਲੋਂ ਵਧਾਈ ਪੇਸ਼ ਕਰਦਾ ਕਿ ਅੱਜ ਤੁਸੀਂ ਸੱਚਮੁੱਚ ਵਧਾਈ ਦੇ ਪਾਤਰ ਹੋ। ਅੱਜ ਤੁਹਾਡਾ ਏਕਾ ਹੀ ਹੈ ਜਿਹੜੀ ਉਹ ਤੁਹਾਡੀ ਜਿੱਤ ਦਾ ਪ੍ਰਤੀਕ ਹੈ ਅਜ਼ੀਜ਼ੋ। ਸੋ ਸਿਆਣੇ ਕਹਿੰਦੇ ਨੇ, ਹੱਕ ਮੰਗਿਆ ਨਹੀਂ ਮਿਲਦੇ, ਹੱਕ ਲੜ ਕੇ ਲੈਣੇ ਪੈਂਦੇ ਨੇ। ਸੋ ਮੈਂ ਇੱਥੇ ਇੱਕ ਹੋਰ ਜ਼ਿਕਰ ਕਰੂੰਗਾ ਕਿ ਸਾਡੇ ਦਲਿਤ ਭਾਈਚਾਰੇ ਨੂੰ, ਸਾਡੇ ਐਸਸੀ ਬੀਸੀ ਭਾਈਚਾਰੇ ਨੂੰ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਜਿਹੜਾ ਉਹ ਇਨਸਾਫ ਲੈਣਾ ਬਹੁਤ ਔਖਾ ਹੋ ਜਾਂਦਾ ਹੈ। ਅੱਜ ਜੇ ਮੈਂ ਗੱਲ ਕਰਾਂ ਹਰਿਆਣੇ ਦੀ ਧਰਤੀ ਤੇ, ਇੱਥੇ ਵਾਏ ਪੂਰਨ ਕੁਮਾਰ ਨੂੰ ਇੰਨਾ ਪ੍ਰਤਾੜਿਤ ਕੀਤਾ ਗਿਆ, ਇਹਨਾਂ ਨੂੰ ਜਾਤੀ ਸੂਚਕ ਸ਼ਬਦਾਂ ਨਾਲ ਸੰਬੋਧਨ ਕੀਤਾ ਗਿਆ, ਇੰਨੀ ਉਹਨੂੰ ਮੈਂਟਲੀ ਟੌਰਚਰ ਕੀਤਾ ਗਿਆ ਕਿ ਉਹਨੂੰ ਆਪਣੀ ਜਾਨ ਤੱਕ ਗਵਾਉਣੀ ਪਈ। ਹਾਲੇ ਤੱਕ ਲਾਸ਼ ਜਿਹੜੀ ਅੱਠ ਦਿਨ ਤੋਂ ਉਹਦੀ।